ਹੈਲੋ ਜੀ, ਅਸੀਂ ਇਹ ਕਮੀਜ਼ ਰੈਡੀ ਕਰਾਂਗੇ। ਇਸ ਤੇ ਅਸੀਂ ਬਣਾਵਾਂਗੇ ਜੋ ਅੱਜ ਕੱਲ੍ਹ ਟ੍ਰੈਂਡਿੰਗ ਨੈਕ ਚੱਲ ਰਿਹਾ। ਇਹ ਦੇਖੋ, ਇਹ ਅਸੀਂ ਦੋ ਪੱਟੀਆਂ ਰੈਡੀ ਕੀਤੀਆਂ, ਠੀਕ ਹੈ। ਇਸ ਤਰ੍ਹਾਂ ਅਸੀਂ ਪੇਸਟਿੰਗ ਪੇਪਰ ਤੇ ਕੱਟ ਕੇ ਇਸ ਨੂੰ ਪ੍ਰੈਸ ਨਾਲ ਆਪਾਂ ਕੱਪੜੇ ਤੇ ਪੇਸਟ ਕਰਾਂਗੇ ਤੇ ਇਸ ਲੈਸ ਦੇ ਨਾਲ ਅਸੀਂ ਇਸ ਨੂੰ ਡਿਜ਼ਾਈਨ ਕਰਾਂਗੇ, ਠੀਕ ਹੈ ਜੀ। ਆਓ ਦੇਖਦੇ ਹਾਂ। ਇਹ ਪੱਟੀ ਵੀ ਸਾਡੀ 15 ਇੰਚ ਦੀ ਤਿਆਰ ਹੈ, ਇਹ ਦੇਖੋ, ਠੀਕ ਹੈ। ਬਾਕੀ ਇਹ ਜੋ ਮਾਰਜਨ ਥੋੜਾ ਵਿੱਚ ਆਏਗਾ, ਇਹ ਵੀ ਸਾਡਾ ਪੇਸਟਿੰਗ ਪੇਪਰ ਵੀ ਸਾਡਾ 15 ਇੰਚ ਦਾ ਹੈ, ਠੀਕ, 15.5। ਇਸ ਦੀ ਅਸੀਂ ਹੁਣ ਇਹ ਮਾਰਕਿੰਗ ਕੀਤੀ ਹੋਈ ਹੈ। ਇੱਥੋਂ ਅਸੀਂ 1.25 ਇੰਚ ਰੱਖਿਆ ਹੋਇਆ, ਉੱਪਰ ਨੂੰ ਅਸੀਂ 14 ਇੰਚ ਲਿਆ। ਇਸ ਦੀ ਅਸੀਂ ਕਟਿੰਗ ਕਰ ਦਾਂਗੇ। ਕਟਿੰਗ ਹੋ ਗਈ। ਹੁਣ ਅਸੀਂ ਇਸ ਨੂੰ ਕੱਪੜੇ ਤੇ ਪੇਸਟ ਕਰਾਂਗੇ, ਠੀਕ ਹੈ, ਇਸ ਤਰ੍ਹਾਂ। ਦੇਖੋ, ਅਸੀਂ ਪੇਪਰ ਪੇਸਟ ਕਰ ਲਿਆ। ਇਸ ਦਾ ਅਸੀਂ ਹੁਣ ਇਸ ਤਰ੍ਹਾਂ ਐਕਸਟਰਾ ਜੋ ਵੀ ਕੱਪੜਾ ਜਿੰਨੀ ਫੋਲਡਿੰਗ ਕਰਨੀ ਹੈ ਉਹ ਰੱਖਾਂਗੇ, ਬਾਕੀ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਇਹਦਾ ਸੈਂਟਰ ਕਰ ਲਓ। ਆਓ ਜੀ, ਇਸ ਦੀ ਕਰਦੇ ਹਾਂ ਫੋਲਡਿੰਗ। ਹੁਣ ਆਪਾਂ ਇਸ ਕੱਪੜੇ ਦੀ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਇੱਥੇ ਤੁਸੀਂ ਵੱਡਾ ਬਕੀਆ ਵੀ ਕਰ ਸਕਦੇ ਹੋ। ਕੱਪੜੇ ਦੀ ਫੋਲਡਿੰਗ ਸਾਡੇ ਹੋ ਗਈ। ਇਸ ਨੂੰ ਅਸੀਂ ਹੁਣ ਕਮੀਜ਼ ਦੇ ਨਾਲ ਜੋੜਾਂਗੇ ਇਸ ਤਰ੍ਹਾਂ ਉੱਪਰ ਰੱਖ ਕੇ। ਇਹ ਦੇਖੋ, ਇਸ ਦਾ ਸੈਂਟਰ ਤੁਸੀਂ ਮਿਲਾ ਲੈਣਾ।
ਇਸ ਤਰ੍ਹਾਂ ਤੁਸੀਂ ਸੈਂਟਰ ਨੂੰ ਮਿਲਾ ਕੇ ਇਸ ਦੇ ਸਿਲਾਈ ਲਗਾ ਲਓ ਸੈਂਟਰ ਵਿੱਚ। ਇਹ ਅਸੀਂ ਹੁਣ ਫਾਈਨਲ ਸਿਲਾਈ ਲਗਾਵਾਂਗੇ ਇਸ ਤਰ੍ਹਾਂ ਸਾਰੀ ਸਾਈਡ ਲਗਾ ਕੇ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਕਟਿੰਗ ਕਰ ਦਾਂਗੇ ਵਿੱਚੋਂ। ਇਸ ਤਰ੍ਹਾਂ ਤੁਸੀਂ ਕੱਟ ਲਗਾ ਲਓ, ਸਿਲਾਈ ਦਾ ਧਿਆਨ ਰੱਖਣਾ ਕਟਿੰਗ ਨਾ ਹੋ ਜਾਏ। ਇਸ ਨੂੰ ਇਸ ਤਰ੍ਹਾਂ ਸਿੱਧਾ ਕਰਾਂਗੇ ਹੁਣ ਅਸੀਂ। ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਇਹ ਚੰਗੀ ਤਰ੍ਹਾਂ ਪ੍ਰੈਸ ਨਾਲ ਬਿਠਾ ਲਓ ਗਲੇ ਨੂੰ, ਠੀਕ ਹੈ। ਇਸ ਤੋਂ ਬਾਅਦ ਅਸੀਂ ਇਹ ਹੁਣ ਪੱਟੀ ਲਗਾਵਾਂਗੇ। ਇਸ ਤਰ੍ਹਾਂ ਤੁਸੀਂ ਦੋਨਾਂ ਪੱਟੀਆਂ ਨੂੰ ਲਗਾ ਕੇ ਪਿੰਨ ਲਗਾ ਲਓ ਸਿਲਾਈ ਤੋਂ ਪਹਿਲਾਂ। ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਸੈੱਟ ਕਰਕੇ ਫਾਈਨਲ ਸਿਲਾਈ ਲਗਾ ਦੇਣੀ। ਦੇਖੋ ਸਾਡੀ ਫਾਈਨਲ ਸਿਲਾਈ ਲੱਗ ਗਈ ਹੈ। ਇਹ ਅਸੀਂ ਪੇਪਰ ਲਾ ਕੇ ਕੱਪੜੇ ਨੂੰ ਰੈਡੀ ਕਰ ਲਿਆ, ਪਿੰਟੈਕਸ ਪਾ ਲਏ ਨੇ, ਇਹ ਦੇਖੋ, ਠੀਕ ਹੈ। ਇਹ ਅਸੀਂ ਹੁਣ ਇੱਥੇ ਸੈੱਟ ਕਰਾਂਗੇ। ਇਹ ਅਸੀਂ ਇੱਥੇ ਦੇਖੋ ਮਾਰਕ ਕਰ ਲਿਆ। ਇਸ ਤਰ੍ਹਾਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਓ। ਸੈੱਟ ਕਰਕੇ ਇਸ ਨੂੰ ਇੱਥੇ ਇਸ ਤਰ੍ਹਾਂ ਫਿਰ ਪਿੰਨ ਲਗਾ ਲਓ ਤੁਸੀਂ। ਇੱਥੋਂ ਤੁਸੀਂ ਮਾਰਕ ਕਰ ਲਓ ਕਿੰਨਾ ਗਲਾ ਤੁਹਾਨੂੰ ਤਿਆਰ ਚਾਹੀਦਾ ਹੈ ਆਪਣਾ। ਤੁਸੀਂ ਡੀਪ ਪਾਉਂਦੇ ਹੋ ਤਾਂ, ਛੋਟਾ ਪਾਉਂਦੇ ਹੋ ਤਾਂ, ਠੀਕ ਹੈ। ਇੱਥੇ ਅਸੀਂ ਪਿੰਨ ਲਗਾ ਲਾਂਗੇ। ਦੇਖੋ ਅਸੀਂ ਪਿੰਨ ਲਾ ਕੇ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਤੇ ਇਸ 'ਤੇ ਅਸੀਂ ਹੁਣ ਇਹ ਸਿਲਾਈ ਲਗਾਵਾਂਗੇ, ਠੀਕ ਹੈ। ਆਓ ਜੀ ਲਾਉਂਦੇ ਹਾਂ। ਇਸ ਤਰ੍ਹਾਂ ਤੁਸੀਂ ਫਾਈਨਲ ਸਿਲਾਈ ਲਗਾ ਦੇਣੀ ਹੈ। ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਸਾਡਾ ਡਿਜ਼ਾਈਨ ਹਿੱਲਣਾ ਨਹੀਂ ਚਾਹੀਦਾ, ਠੀਕ ਹੈ। ਇੱਥੋਂ ਤੁਸੀਂ ਰੋਕ ਕੇ ਦੂਸਰੀ ਸਾਈਡ ਘੁਮਾ ਲਓ।
ਇਹ ਸਾਡੇ ਗਲੇ ਦੀ ਲਾਸਟ ਸਿਲਾਈ ਲੱਗ ਗਈ ਹੈ, ਠੀਕ ਹੈ। ਦਿਖਾਉਂਦੇ ਅਸੀਂ ਇਸ ਦੀ ਹੁਣ ਤੁਹਾਨੂੰ ਫਾਈਨਲ ਲੁੱਕ। ਦੇਖੋ, ਸਾਡਾ ਗਲਾ ਰੈਡੀ ਹੋ ਗਿਆ। ਇਹ ਅਸੀਂ ਬਟਨ ਬਣਾਏ ਨੇ ਕੱਪੜੇ ਦੇ, ਠੀਕ ਹੈ। ਇਸ ਤਰ੍ਹਾਂ ਲਗਾਵਾਂਗੇ। ਇਸ ਦੀ ਅਸੀਂ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ, ਠੀਕ ਹੈ ਜੀ। ਕਿਵੇਂ ਦਾ ਲੱਗਾ ਤੁਸੀਂ ਦੱਸਣਾ ਜ਼ਰੂਰ ਕਮੈਂਟ ਕਰਕੇ। ਇਹ ਗਲਾ ਬਹੁਤ ਟ੍ਰੈਂਡ ਵਿੱਚ ਚੱਲ ਰਿਹਾ ਹੈ। ਇਸ ਦੀ ਵੀਡੀਓ ਮੈਂ ਪਹਿਲਾਂ ਵੀ ਆਪਣੇ ਪੇਜ ਤੇ ਪਾਈ ਹੋਈ ਸੀ। ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਇਸ ਦੀ ਸਫਾਈ ਬਿਲਕੁਲ ਨਹੀਂ ਆਈ। ਉਹ ਮੇਰੇ ਸਟੂਡੈਂਟ ਨੇ ਬਣਾਇਆ ਸੀ। ਉਹ ਕਹਿੰਦੇ, ਦੀਦੀ ਤੁਸੀਂ ਵੀਡੀਓ ਜ਼ਰੂਰ ਪਾਓ ਮੇਰੀ ਆਪਣੇ ਪੇਜ ਤੇ, ਇਸ ਲਈ ਮੈਂ ਪਾਈ, ਕਿਉਂਕਿ ਉਹਨਾਂ ਨੇ ਫਸਟ ਟਾਈਮ ਬਣਾਇਆ ਸੀ। ਮੈਨੂੰ ਉਹਨਾਂ ਤੇ ਵੀ ਮਾਣ ਹੈ ਕਿ ਵਧੀਆ ਕੰਮ ਕੀਤਾ ਬੱਚੇ ਨੇ। ਅਤੇ ਇਹ ਤੁਸੀਂ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿ ਕਿਵੇਂ ਦਾ ਬਣਿਆ, ਠੀਕ ਹੈ ਜੀ। ਇਹ ਅਸੀਂ ਪੂਰੀ ਕਮੀਜ਼ ਦੀ ਤੁਹਾਨੂੰ ਬਣਾ ਕੇ ਕਮੀਜ਼ ਨੂੰ ਪੂਰਾ ਫਿਰ ਤੁਹਾਨੂੰ ਇਸ ਦੀ ਪਿਕ ਸੈਂਡ ਕਰਾਂਗੇ ਆਪਣੇ ਪੇਜ ਤੇ, ਠੀਕ ਹੈ ਜੀ। ਓਕੇ ਜੀ, thank you. ਮਿਲਦੇ ਹਾਂ ਨੈਕਸਟ ਵੀਡੀਓ 'ਚ।